ਛੇ ਸਿਲੰਡਰ ਤੋਂ ਵੱਧ ਹੋ ਸਕਦਾ, ਘੱਟ ਨਹੀਂ। ਮੰਨ ਕੇ ਚੱਲ ਯਾਰ, ਇਹ ਫੈਕਟਰੀ ਫੂਕਟਰੀ 'ਚ ਲਾਤਾ ਕਿਤੇ ਕਿਤੇ, ਜਿਹੜੀਆਂ ਵੱਡੀਆਂ ਵੱਡੀਆਂ ਪਿੰਡ ਪਿੰਡ ਜਿਹੜੀਆਂ ਫੈਕਟਰੀਆਂ ਹੁੰਦੀਆਂ ਉਹਨਾਂ 'ਚ ਲਾਤਾ ਤੇ ਸਾਰੇ ਪ- ਸਾਰੀ ਫੈਕਟਰੀ ਲਾਈਟ ਕੱਲਾ ਚੱਕ ਕਰ ਦੂ ਪੂਰੀ।
ਕੱਲਾ ਇਹ ਤਾਂ ਮੈਨੂੰ ਤਾਂ ਲੱਗਦਾ ਵੀ ਗ੍ਰਿਡ ਹੈ ਕੱਲਾ, ਪਿੰਡ ਦੀ ਲਾਈਟ ਕੱਲਾ ਨਾ ਚਲਾ ਦੇ।
ਇੱਕ ਹਿਸਾਬ ਦਾ ਗ੍ਰਿਡ ਆ ਇਹ।
ਹਾਂ,
ਪਹਿਲਾਂ ਪੱਖਾ ਦੇਖੋ ਪਤੰਦਰ ਦਾ ਕਿੱਡਾ ਹੈ ਬਾਈ ਓਏ,
ਪੱਖਾ ਤਾਂ ਭਰਾਵਾ ਪੁੱਛਣਾ ਕਿ ਛੋਟੇ ਕਮਰੇ ਜਿੱਡਾ ਤਾਂ ਪੱਖਾ ਹੀ ਲੱਗਾ ਇਹਦੇ।
ਛੋਟੇ ਕਮਰੇ ਏਡਾ ਪੱਖਾ। ਇਹ ਤੁਹਾਨੂੰ ਤੋਲ ਕੇ ਮਿਲ ਜਾਣਾ ਮਿੱਤਰੋ ਇੱਥੋਂ ਤੋਲ ਕੇ। ਤੁਸੀਂ ਨਾ ਜਨਰੇਟਰ ਅਲਟਰਨੇਟਰ ਬਹੁਤ ਦੇਖੇ ਹੋਣਗੇ ਮਿੱਤਰੋ, ਬਹੁਤ ਵੱਡੇ ਵੱਡੇ ਦੇਖੇ ਹੋਣਗੇ, ਫੈਕਟਰੀਆਂ 'ਚ ਚੱਲਦੇ ਦੇਖੇ ਹੋਣਗੇ, ਖੇਤਾਂ 'ਚ ਚੱਲਦੇ ਦੇਖੇ ਹੋਣਗੇ, ਪਰ ਜਿਹੜਾ ਤੁਹਾਨੂੰ ਆਹ ਦਿਖਾਉਣ ਲੱਗਿਆ ਨਾ, ਮੈਂ ਕਹਿੰਦਾ ਸਾਰੇ ਅਲਟਰਨੇਟਰ ਜਨਰੇਟਰਾਂ ਦਾ ਬਾਪ ਆ ਇਹ। ਤੁਸੀਂ ਆਹ ਦੇਖੋ, ਪਹਿਲਾਂ ਤਾਂ ਅਲਟਰਨੇਟਰ ਹੀ ਦੇਖੋ ਕਿੱਡਾ ਲੱਗਿਆ ਇਹਦੇ ਹੈਂ, ਫਿਰ ਇਧਰਲੇ ਪਾਸੇ ਏਅਰ ਕਲੀਨਰ ਦੇਖੋ ਕਿੱਡਾ ਲੱਗਿਆ। ਤੇ ਮੈਂ ਕਹਿੰਦਾ ਯਾਰ ਬਾਈ ਘੱਟੋ ਘੱਟ ਕਿੰਨੇ ਦਾ ਇੰਜਨ ਹੋਊ? ਛੇ ਛੇ ਸਿਲੰਡਰ ਹੋਊਗਾ ਬਾਈ ਦਾ?
ਹਾਂ, ਛੇ ਸਿਲੰਡਰ ਤੋਂ ਵੱਧ ਹੋ ਸਕਦਾ, ਘੱਟ ਨਹੀਂ।
ਛੇ ਸਿਲੰਡਰ ਤੋਂ ਵੱਧ ਹੋ ਸਕਦਾ, ਘੱਟ ਨਹੀਂ। ਮੰਨ ਕੇ ਚੱਲ ਯਾਰ, ਇਹ ਫੈਕਟਰੀ ਫੂਕਟਰੀ 'ਚ ਲਾਤਾ ਕਿਤੇ ਕਿਤੇ, ਜਿਹੜੀਆਂ ਵੱਡੀਆਂ ਵੱਡੀਆਂ ਪਿੰਡ ਪਿੰਡ ਜਿਹੜੀਆਂ ਫੈਕਟਰੀਆਂ ਹੁੰਦੀਆਂ ਉਹਨਾਂ 'ਚ ਲਾਤਾ ਤੇ ਸਾਰੇ ਪ- ਸਾਰੀ ਫੈਕਟਰੀ ਲਾਈਟ ਕੱਲਾ ਚੱਕ ਕਰ ਦੂ ਪੂਰੀ।
ਕੱਲਾ ਇਹ ਤਾਂ ਮੈਨੂੰ ਤਾਂ ਲੱਗਦਾ ਵੀ ਗ੍ਰਿਡ ਹੈ ਕੱਲਾ, ਪਿੰਡ ਦੀ ਲਾਈਟ ਕੱਲਾ ਨਾ ਚਲਾ ਦੇ।
ਇੱਕ ਹਿਸਾਬ ਦਾ ਗ੍ਰਿਡ ਆ ਇਹ।
ਹਾਂ,
ਹਾਂ, ਮਾੜਾ ਜਿਹਾ ਇੱਕ ਹਿਸਾਬ ਦਾ ਗ੍ਰਿਡ ਆ ਇਹ ਸਿਰਾ ਬਹੁਤ ਵੱਡਾ। ਪਹਿਲਾਂ ਤਾਂ ਇਹਦਾ ਪੱਖਾ ਦਿਖਾ, ਪੱਖਾ ਤੇ ਰੇਡੀਏਟਰ ਦਿਖਾ ਕਿੱਡਾ, ਉਧਰਲੇ ਪਾਸੇ ਜਾ ਕੇ ਦਿਖਾ, ਇਧਰਲੇ ਵੀ ਦਿਖਾ ਦੇ ਮਾੜਾ ਜਿਹਾ, ਤੁਹਾਨੂੰ ਦਿਖਾਉਣੇ ਆ ਬਾਈ। ਮਾੜਾ ਜਿਹਾ ਉਧਰਲੇ ਪਾਸੇ ਜਾ ਕੇ ਜ਼ੂਮ ਮਾਰਦੀ। ਪਹਿਲਾਂ ਪੱਖਾ ਦੇਖੋ ਪਤੰਦਰ ਦਾ ਕਿੱਡਾ ਹੈ ਬਾਈ ਓਏ,
ਪੱਖਾ ਤਾਂ ਭਰਾਵਾ ਪੁੱਛਣਾ ਕਿ ਛੋਟੇ ਕਮਰੇ ਜਿੱਡਾ ਤਾਂ ਪੱਖਾ ਹੀ ਲੱਗਾ ਇਹਦੇ।
ਛੋਟੇ ਕਮਰੇ ਏਡਾ ਪੱਖਾ। ਤੇ ਹੁਣ ਸਭ ਤੋਂ ਮਜ਼ੇਦਾਰ ਗੱਲ ਦੱਸ ਦਈਏ ਫਿਰ ਦਰਸ਼ਕਾਂ ਨੂੰ, ਇਹ ਦਰਸ਼ਕਾਂ ਨੂੰ ਦੱਸ ਦਈਏ ਮਿੱਤਰੋ ਵੀ ਜੇ ਐਡਾ ਜਨਰੇਟਰ ਤੁਸੀਂ ਲੈਣਾ, ਐਡਾ ਆਹਾ ਐਡਾ ਜਨਰੇਟਰ, ਇਹ ਤੁਹਾਨੂੰ ਤੋਲ ਕੇ ਮਿਲ ਜਾਣਾ ਮਿੱਤਰੋ ਇੱਥੋਂ ਤੋਲ ਕੇ।
ਦੱਸ ਦਈਏ।
ਜਿਵੇਂ ਤੋਲ ਕੇ ਹੁਣ ਇੰਨਾ ਰੇਟ ਦਾ ਸਾਨੂੰ ਕਨਫਰਮ ਨਹੀਂ ਵੀ ਕਿੰਨਾ ਵਾ ਬਈ, ਜੇ ਅੰਦਾਜ਼ਾ ਲਾ ਕੇ ਚੱਲੀਏ ਵੀ ਕਿੰਨੇ ਕੁ ਦਾ ਬਾਈ, ਡੇਢ ਸੌ, ਡੇਢ ਦੋ ਸੌ ਇੰਨੇ ਕੁ ਦਾ ਨਾ ਇੱਥੋਂ ਕੁ ਦਾ।
ਹਾਂ ਹਾਂ, ਇੱਥੇ ਜੇ ਦੋ ਸੌ ਤੋਂ ਥੱਲੇ ਹੋ ਸਕਦਾ ਰੇਟ ਇਹਦਾ।
ਬਾਕੀ ਅਸੀਂ ਕੋਈ ਕਨਫਰਮ ਨਹੀਂ ਕਰਦੇ, ਬਾਈ ਨੇ ਸਾਨੂੰ ਦੱਸਿਆ ਨਹੀਂ ਕਿ ਤੁਸੀਂ ਗੱਲ ਕਰ ਲਿਓ, ਤੁਹਾਨੂੰ ਤੋਲ ਕੇ ਮਿਲ ਜੂ ਕੁਛ ਕੁ ਰੁਪਈਆ, ਤੁਹਾਨੂੰ ਅੰਦਾਜ਼ਾ ਦੱਸਤਾ ਜੀ, ਕੁਛ ਹਿਸਾਬ ਦਾ ਰੇਟ ਆ ਤੇ ਤੁਹਾਨੂੰ ਤੋਲ ਕੇ ਮਿਲ ਜਾਣਾ ਮਿੱਤਰੋ, ਤੋਲ ਕੇ।
ਹਾਂ, ਰੇਟ ਹਿਸਾਬ ਦਾ ਹੀ ਰੱਖਿਆ, ਕੋਈ ਜ਼ਿਆਦਾ ਰੇਟ ਨਹੀਂ ਇਹਦਾ। ਗੱਲਾਂ ਤੋਂ ਪਤਾ ਲੱਗਿਆ ਨਾ ਆਪਾਂ ਨੂੰ।
ਬਾਈ ਊਂ ਕਿੰਨੇ ਦਾ ਹੋਵੇ ਮਹਿੰਗਾ ਜੇ ਸਾਰਾ?
ਉਵੇਂ ਤਾਂ ਬਈ ਮੈਨੂੰ ਐਂ ਲੱਗਦਾ ਵੀ ਘੱਟੋ ਘੱਟ ਤਿੰਨ ਢਾਈ ਤਿੰਨ ਲੱਖ ਦਾ ਹੋਊਗਾ ਇਕੱਲਾ ਹੀ।
ਤੇ ਇਹ ਤਾਂ ਮੇਰੇ ਖਿਆਲ ਨਾਲ ਤੀਹ ਜਾਂ ਪੈਂਤੀ ਹਜ਼ਾਰ ਚ ਹੀ ਬਣ ਜੂ ਹਨਾ, ਵੇਟ ਦੇ ਹਿਸਾਬ ਨਾਲ, ਵੇਟ ਦੇ ਹਿਸਾਬ ਨਾਲ ਤੋਲ ਕੇ ਮਿਲ ਜਾਣਾ ਮਿੱਤਰੋ ਤੁਹਾਨੂੰ ਇਹ।
ਹਾਂ, ਵੇਟ ਦੇ ਹਿਸਾਬ ਨਾਲ। ਹਾਂ।
ਸ਼ੇਅਰ ਕਰ ਦਿਓ ਦੱਬ ਕੇ ਤੇ ਨੰਬਰ ਬਾਈ ਦਾ ਚਲਾ ਦਾਂਗੇ। ਹੁਸ਼ਿਆਰਪੁਰ ਦੇ ਵਿੱਚ ਖੜੇ ਆ ਸਕ੍ਰੈਪ ਮਾਰਕੀਟ ਦੇ ਵਿੱਚ, ਜਿੱਥੋਂ ਹਰੇਕ ਚੀਜ਼ ਤੋਲ ਕੇ ਮਿਲਦੀ ਹੈ। ਟਰੈਕਟਰ ਲੈ ਲਓ, ਟਾਇਰ ਲੈ ਲਓ, ਗੱਡੀਆਂ ਲੈ ਲਓ, ਤੋਲ ਕੇ ਮਿਲ ਜਾਂਦੀ ਹੈ। ਵੱਡੇ ਵੱਡੇ ਟਰੱਕ ਤੋਲ ਕੇ ਮਿਲ ਜਾਂਦੇ ਆ। ਇੱਥੇ ਤੁਸੀਂ ਆ ਜਾਓ ਤੇ ਆਹ ਜਨਰੇਟਰ ਲੈ ਜਾਓ ਬਾਈ, ਇਹ ਜਿਹਾ ਤੁਹਾਨੂੰ ਦੁਬਾਰਾ ਨਹੀਂ ਮਿਲਣਾ। ਸ਼ੇਅਰ ਕਰੋ, ਧੰਨਵਾਦ।